ہاں جی وی ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਤੇ ਮੇਰੇ ਬਜ਼ੁਰਗਾਂ ਨੂੰ ਵੀ। ਪੈਰੀਂ ਪੈਨੇ ਆ ਜੀ ਤੇ ਸ਼ੁਰੂਆਤ ਕਰਦੇ ਆਂ ਇਹਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਪਕੌੜੇ। ਤੇ ਜੀ ਜਿਹਾ ਡਿਆ ਸੀ ਕਰਨ, ਮੈਂ ਕਿਹਾ ਚੱਲ ਪਕੌੜੇ ਖਾ ਲਈਏ, ਸ਼ਾਮਾਂ ਦਾ ਟਾਈਮ ਹੋਇਆ ਵਾ ਤੇ ਘਰ ਦੇ ਆ ਗਏ ਸੀ ਕੰਮ ਤੋਂ। ਤੇ ਅੱਜ ਫਿਰ ਪਕੌੜੇ ਬਣਾਉਣੇ ਆ, ਫਿਰ ਨਾਲ ਬਾਅਦ ਜੀ ਕੀਤਾ ਫਿਰ ਕੜ੍ਹੀ ਵੀ ਬਣਾ ਲਾਂਗੇ ਆਪਾਂ, ਕਿਉਂਕਿ ਨਾ ਪਕੌੜੇ ਤਿਆਰ ਕਰਨੇ ਆ, ਫਿਰ ਕੜ੍ਹੀ ਜੀ ਬਣਾਵਾਂਗੇ, ਫਿਰ ਕੜ੍ਹੀ 'ਚ ਪਾ ਲਾਂਗੇ ਆਪਾਂ ਪਕੌੜੇ। ਤੇ ਆ ਜਾਓ ਫਿਰ, ਚਲੋ ਬਣਾਈਏ ਫਿਰ ਆਪਾਂ ਹੁਣ। ਉਹ ਵੀ ਮੰਮੀ ਹੋਣਾਂ ਨੇ ਆਪਣਾ ਕਰਤਾ ਵਾ ਪੇਸਟ ਜੀ, ਪੇਸਟ ਜੀ ਕਹਿੰਦੇ ਨਾ ਵੀ ਤਿਆਰ ਹੋ ਗਈ ਆਪਣੀ ਮਟੀਰੀਅਲ, ਮਾਲ ਪੱਤਾ ਯਾਰ, ਸਿੱਧੀ ਜਿਹੀ ਗੱਲ ਵਾ। ਆਹ ਮਾਲ ਪੱਤਾ ਜਿਹੜਾ ਖਾਣਾ ਇਹ ਤਿਆਰ ਹੋ ਗਿਆ ਵਾ। ਕੀ ਕੀ ਪਾਇਆ? ਮਿਰਚਾਂ ਪਾਈਆਂ ਵਾ?
ਪਿਆਜ਼ ਤੇ ਆਲੂ ਤੇ ਮਿਰਚਾਂ ਤੇ
ਸੱਚ ਇਮਲੀ ਹੈਗੀ ਨਾ?
ਇਮਲੀ ਹੈਗੀ ਆ।
ਤੇ ਉਹਦੀ ਆਪਾਂ ਚਟਨੀ ਬਣਾਵਾਂਗੇ, ਠੀਕ ਹੈ ਨਾ? ਇਮਲੀ ਵਾਲੀ ਚਟਨੀ ਹੈਗੀ ਆ, ਬੜਾ ਵਧੀਆ, ਉਹ ਬਹੁਤੀ ਸਵਾਦ ਲੱਗਦੀ। ਜਿਹੜੀ ਆਪਣੀ ਆ ਬਜ਼ਾਰੀ ਆ ਟਮਾਟੋ ਕੈਚਅਪ, ਉਹ ਜਿਹੀ ਥੋੜ੍ਹੀ ਸਹੀ ਲੱਗਦੀ, ਜੋ ਘਰੇ ਜਿਹੜੀ ਬਣਦੀ ਨਾ ਇਮਲੀ ਵਾਲੀ, ਖੱਟੇ ਮਸਾਲੇ ਵਾਲਾ ਕੰਮ ਹੋ ਜਾਂਦਾ ਪੂਰਾ। ਇਹ ਤੇਲ ਦੀ ਬੋਤਲ ਨਵੀਂ ਖੁੱਲਣ ਡਈ ਏ। ਤਾੜੀਆਂ ਤੇ ਮਾਰ ਦੋ ਫਿਰ ਮਾੜੀਆਂ ਜਿਹੀਆਂ।
ਇਹ ਹੁਣ ਇੱਕ ਦੋ ਦਿਨ ਚ ਹੀ ਖਤਮ ਹੋਣੀ ਆ ਬਸ।
ਇਹ ਹੁਣ ਸ਼ੁਰੂਆਤ ਕਰਤੀ ਆ।
ਬਸ ਹੁਣ।
ਪਕੌੜੇ ਕੜ੍ਹੀ। ਚਾਹ ਧਰਤੀ ਇੱਧਰ ਮੰਮੀ ਮੇਰੀ ਨੇ, ਕੜਕ ਚਾय, ਐਸੀ ਕੜਕ ਚਾय, ਮਜ਼ਾ ਆ ਜਾਏ। ਲੋ ਜੀ, ਵੇਸਣ ਦਾ ਵੀ ਕਰਤਾ ਮਾਲ ਪੱਤਾ ਤੇ ਸੁੱਟਤਾ ਵੇਸਣ ਦੇ।
ਠਹਿਰ ਜਾ ਵੇ ਭਰਾਵਾ, ਇਹ ਤਾਂ ਪਹਿਲਾ ਵਾ, ਹੁਣ ਵਾਲਾ।
ਲੈ ਬਈ, ਹੋਰ ਪਾਉਣਾ ਵਾ?
ਹਾਂ, ਤੇ ਹੁਣ ਫਿਰ ਕੜ੍ਹੀ ਵਾਸਤੇ ਪਕੌੜੇ ਬਣਾਉਣੇ ਆ। ਹਾਂ, ਕੜ੍ਹੀ ਵਾਸਤੇ ਤੇ ਪਕੌੜੇ ਬਣਾਉਣੇ ਹੀ ਆ ਨਾ।
ਤੇ ਤੇਲ ਗਰਮ ਤੇ ਆਪਾਂ ਧਰਤਾ, ਤੇਲ ਗਰਮ ਹੋਵੇ ਤੇ ਫਿਰ ਕਰੀਏ ਆਪਾਂ। ਭੁੱਖ ਜਿਹੀ ਬੜੀ ਲੱਗੀ ਤੇ ਅੱਜ ਪਕੌੜੇ ਵੀ ਖਾਣੇ ਆ, ਆਨੰਦ ਆ ਜਾਣੇ ਅੱਜ।
ਉਹ ਤੇਰਾ ਭਲਾ।
ਕੀ ਜ਼ਿਆਦਾ ਪੈ ਗਿਆ ਨਾ?
ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ, ਪਾਪੜੀਆਂ ਜਿਹੀਆਂ ਜ਼ਿਆਦੀਆਂ ਬਣ ਜਾਣਗੀਆਂ। ਹੁਣ ਵੀ ਇਹ 'ਚ ਕੀ ਸੱਚ ਪਾਉਂਦੇ ਹੁੰਦੇ? ਪਾਣੀ ਪਾਉਣਾ ਨਾ?
ਪਾਣੀ ਨਹੀਂ, ਰੁਕ ਜਾ, ਮਿਰਚ ਮਸਾਲਾ ਤੇ ਪਾ ਲੈਂਦੇ, ਲੂਣ ਮਿਰਚ।
ਲੂਣ। ਜੈਕੀ ਨੂੰ ਕੀ ਹੋਇਆ ਵਾ? ਲੈ ਲੈ, ਗਾਲੜੀ ਸਾਹਮਣੇ ਤੇ ਉਹਨੂੰ ਪਈ ਜਾਂਦਾ, ਲੈ ਲੈ। ਉਹ ਗਾਲੜ ਚਲ ਗਈ, ਚਲ ਗਈ ਗੱਲ। ਉਹ ਲੱਭੀ ਟ੍ਰੇਨ ਸਾਰਿਆਂ ਨੂੰ? ਬਾਹਰ ਸਾਰੀ ਲੱਭਦੀ, ਇੱਥੋਂ ਥੋੜ੍ਹੀ ਲੱਭਦੀ ਟ੍ਰੇਨ। ਮੌਸਮ ਅੱਜ ਵੀ ਥੋੜ੍ਹਾ ਠੀਕ ਹੀ ਆਇਆ ਵਾ, ਧੁੱਪ, ਸੂਰਜ ਢਲ ਗਿਆ ਵਾ ਹੁਣ। ਲੋ ਵੀ ਪਾ ਤੀ ਮੰਮੀ ਨੇ ਇੱਧਰ ਸੌਂਫ ਸੂੰਫ ਜੋ ਵੀ ਪੈਂਦੀ ਹੈ।
ਸੌਂਫ ਥੋੜ੍ਹਾ ਪਾਈ ਦੀ।
ਕੀ ਸੌਂਫ ਨਹੀਂ ਪਾਈ ਦੀ?
ਨਾ, ਮਸਾਲਾ ਤੇ।
ਏ ਮੈਂ ਕੱਚਾ ਸ਼ੈਫ ਹੋਣਾ ਜੇ।
ਇਹ ਸੱਚ ਲੂਣ ਹਜੇ ਪਾਉਣਾ ਨਾ, ਪਤਾ ਨਹੀਂ ਲੂਣ ਦਾ ਚੇਤਾ ਭੁੱਲ ਗਈ ਤੁਸੀਂ।
ਆ ਵੇਖਣੇ ਲੈ ਲੋ ਸ਼ੈਫ, ਵੇਖ ਲੋ, ਸ਼ੈਫਾਂ ਨੂੰ ਲੂਣ ਦਾ ਚੇਤਾ ਭੁੱਲ ਗਿਆ ਜੀ।
ਨਹੀਂ, ਹਜੇ ਪਾਉਣਾ।
ਪਾਉਣਾ ਨਾ। ਅੰਮੀ, ਤੂੰ ਵੀ ਭੇਲ ਪੂੜੀ ਵਾਲਿਆਂ ਨੂੰ ਘੁਮਾਉਂਗੀ ਇਹ ਜ਼ੋਰ ਦੀ।
ਭੇਲ ਪੂੜੀ ਬਣਾਉਣੀ ਆਉਂਦੀ ਮੈਨੂੰ।
ਹੈਂ? ਆਹ ਮੈਂ ਕਿਸੇ ਦਿਨ ਭੇਲ ਪੂੜੀ ਬਣਾਵਾਂ ਘਰੇ।
ਬਣਾ ਲਾਂਗੇ। ਹੁਣ ਲੈ ਪਾਈਏ ਚਾਹ 'ਚ ਦੁੱਧ।
ਨਹੀਂ ਜੱਸੀ, ਦੁੱਧ۔
ਲੋ ਵੀ, ਚਾਹ ਤੇ ایدھر اپنی ਟਾਈਮ ਸਿਰ ਈ ਤਿਆਰ ਕਰਤੀ ਮੰਮੀ ਹੋਣਾਂ ਨੇ।
ਨਹੀਂ, ਦੁੱਧ ਵੀ ਕਿੰਨਾ ਪਾਤਾ, ਦੁੱਧ ਦਾ ਹਾਲ ਵੀ ਚਾਹ
ਆ ਇੰਨੀ ਚਾਹ ਕੀ ਗੱਲ ਵਾ? ਲੰਗਰ ਲਾਉਣਾ ਕਿ ਕੁੱਤੇ ਨੂੰ ਵੀ ਪਿਆਉਣੀ ਇਹ ਚੋਂ?
ਨਹੀਂ ਨਹੀਂ, ਕੁੱਤੇ ਨੂੰ ਕਿਉਂ, ਖੁਰਕ ਪਾਉਣੀ ਆ?
ਨਹੀਂ। ਇਹਨੂੰ ਘੋਲ ਦੋ, ਕੀ ਗੱਲ ਵਾ?
ਰੁਕ ਜਾਓ। ਮੇਰੇ ਕਿਹੜੇ ਚਾਰ ਹੱਥ ਆ, ਦੋ ਈ ਆ। ਹੌਲੀ ਹੌਲੀ ਕਰਾਂਗੇ ਕੰਮ।
ਲਓ ਜੀ, ਪਕੌੜੇ ਖਾਣ ਦਾ ਮਜ਼ਾ ਈ ਵੱਖਰਾ ਵਾ।
ਉਹ ਜੱਸੀ, ਕੜ੍ਹੀ ਪੱਤਾ ਪਾਉਣਾ ਈ ਵਿਚ ਇਹਦੇ।
ਉਹ ਕੀ ਹੁੰਦਾ ਕੜ੍ਹੀ ਪੱਤਾ? ਉਹ ਜਿਹੜਾ ਖੱਟਾ ਹੋਣਾ ਸਵਾਦ।
ਨਹੀਂ ਨਹੀਂ, ਉਹ ਪਾਲਕ ਦੇ ਥਾਂ ਤੇ ਕੰਮ ਕਰਦਾ, ਮਤਲਬ ਕੜ੍ਹੀ ਪੱਤਾ ਜਿਹੜਾ ਹੁੰਦਾ ਨਾ।
ਅੱਛਾ। ਹੈਗਾ ਵਾ?
ਉਹ ਮੇਰੇ ਲੱਗਾ ਵਾ ਆਂਟੀ ਦੇ।
ਅੱਛਾ।
ਉਹ ਜਿਹੜੇ ਦੁੱਧ ਈ ਨਹੀਂ ਹੈ, ਜੋ ਦੁੱਧ
ਘੋਲ ਜਿਹਾ ਹੋ ਗਿਆ ਤਿਆਰ।
ਪਾਣੀ ਜ਼ਿਆਦਾ ਪੈ ਗਿਆ, ਵੇਸਣ ਹੋਰ ਪਾਓ।
ਪਾਣੀ ਜ਼ਿਆਦਾ ਪਾਤਾ ਮਾਤਾ ਸਾਡੀ ਨੇ। ਵੇਖ ਲੋ ਸ਼ੈਫ।
ਤੇ ਕੀ ਕਰਾਂ ਫਿਰ ਹੁਣ?
ਹੁਣ ਜ਼ਿਆਦਾ ਪੈ ਗਿਆ।
ਨਹੀਂ ਵੇਸਣ।
ਹੁਣ ਕਹਿ ਦੋ ਜ਼ਿਆਦਾ ਪੈ ਗਿਆ।
ਨਹੀਂ ਨਹੀਂ, ਠੀਕ ਆ। ਨਹੀਂ, ਕੜ੍ਹੀ 'ਚ ਵੀ ਪਾਉਣੇ ਆ ਨਾ ਪਕੌੜੇ।
ਛਿੱਟੇ ਕੋ ਪਾਉਣ ਡੇ, ਫਿਰ ਹੌਲੀ ਕਰ ਲਓ।
ਜੱਸੀ, ਤੂੰ ਕੈਮਰਾ ਜਿਹੜਾ ਫੋਨ ਜਾਂ ਮੂੰਹ ਦੇ ਵਿੱਚ ਈ ਵਾੜ ਦਿੰਨਾ ਵਾ ਜਦੋਂ ਤੂੰ ਵੀਡੀਓ ਬਣਾਉਣਾ ਵਾ, ਪਤਾ ਨਹੀਂ ਕੀ ਗੱਲ ਆ। ਮਤਲਬ
ਕਿੱਥੇ ਆ ਭਰਾਵਾ, ਵਾਈਡ ਐਂਗਲ ਕੀਤਾ ਹੁਣ ਤੁਹਾਨੂੰ। ਵਾਈਡ ਐਂਗਲ 'ਚ ਯਾਰ ਇਦਾਂ ਲੱਗਦਾ ਵਾ।
ਆਹ ਵੀ ਥੋੜਾ ਲਿਮਟ ਤੇ ਕੈਮਰਾ ਹੋਵੇ ਤੇ ਫੇਰ ਈ ਆ।
ਉਹ ਵੀ ਤਲਨੇ ਧਰਤੇ ਆ।
ਯਾਰ ਹੱਥ ਨਾਲ ਆਹ ਕੱਢਣੇ ਚਮਚ ਨਾਲ ਨਹੀਂ ਕੰਮ ਸੈੱਟ ਬਹਿਣ ਡਿਆ ਹੈਗਾ।
ਗਰਮਾ ਗਰਮ ਪਕੌੜੇ। ਚਟਨੀ ਵੀ ਤਿਆਰ ਕਰਾਂਗੇ, ਇਮਲੀ ਦੀ ਚਟਨੀ। ਇਹ ਚਟਨੀ, ਚਟਨੀ, ਇਮਲੀ ਦੀ ਚਟਨੀ। ਉਹ ਆ ਗਏ, ਉਬਾਲਾ ਆ ਗਿਆ ਮੈਂ ਚਾਹ ਨੂੰ। ਚੱਕ ਦੇ, ਚੱਕ ਦੇ, ਚੱਕ ਦੇ, ਇਹ ਚੱਕ ਦੇ, ਚੱਕ ਦੇ, ਚੱਕ ਦੇ। ਆਹੋ ਸੱਚ ਯਾਰ, ਕਮੈਂਟ ਆਇਆ ਸੀ ਭਰਾਵਾ ਯਾਰ, ਜਿੰਨੀ ਵਾਰੀ ਵੀ ਜਾਈਦਾ ਨਾ ਭਰਾ ਮੇਰੇ ਸਾਰੇ ਬਾਜ਼ਾਰ ਤੇ ਯਾਰ ਚੇਤਾ ਭੁੱਲ ਜਾਂਦਾ, ਸਾਰੇ ਕੰਮ ਹੋ ਜਾਂਦੇ, ਘਰੋਂ ਸੋਚ ਕੇ ਜਾਈਦਾ ਕਿ ਅੱਜ ਲਿਆਉਣਾ ਈ ਲਿਆਉਣਾ ਵਾ, ਪਰ ਇਹ ਲਿਆਂਦਾ ਨਹੀਂ।
ਮੈਂ ਤਾਂ ਤਾਂ ਈ ਕਹਿਣੀ ਵੀਡੀਓ ਨਾ ਬਣਾਵੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ। ਨਹੀਂ, ਇਹ ਲਿਆਉਣਾ ਮੈਂ, ਕੋਈ ਗੱਲ ਨਹੀਂ। ਮੈਂ ਹੁਣ ਤੇ ਸ਼ਹਿਰ 'ਚ ਜਾਊਂਗਾ ਨਾ ਬਾਜ਼ਾਰ ਤੇ ਮੈਂ ਲੈ ਕੇ ਆਊਂ, ਕੋਈ ਗੱਲ ਨਹੀਂ।
ਲੈ ਕੇ ਆ ਯਾਰ, ਕਦੋਂ 2 ਸਾਲ ਹੋ ਚੱਲੇ, ਸੁੱਚ ਦਾ ਚੇਤਾ ਈ ਭੁੱਲ ਜਾਂਦਾ।
ਯਾਰ ਸੁੱਚ ਦਾ ਚੇਤਾ ਈ, ਕਦੀ ਗੌਰ ਨਹੀਂ ਕੀਤਾ, ਹੁਣ ਪਲਾਸ ਦੀ ਆਦਤ ਪੈ ਗਈ ਏ। ਜਦੋਂ ਕੋਈ ਮਾੜਾ ਪਵੇ ਇਹਨੂੰ ਫੜ ਕੇ ਨਾਲ ਘੁਮਾ ਦੇਣਾ। ਮੈਂ ਸੁੱਚ ਜਿਹਾ ਲਿਆ ਕੇ ਪਾਉਣਾ।
ਅੱਛਾ, ਹੋਰ?
ਪਕੌੜੇ ਹੋ ਗਏ ਬਈ ਤਿਆਰ। ਛਿੱਟਾਂ ਨਾ ਪੈ ਜਾਣ ਭਰਾਵਾ, ਰਹਿਣ ਦੇ। ਲੈ ਵੀ ਤੇਰੇ ਸੁੱਚ ਆ ਵੀ ਲੈ ਲਾ ਤਾ, ਹੁਣ ਇਹ ਵੀ ਲਾਉਣਾ ਪੈਣਾ ਹੁਣ ਇੱਕ।
ਨਹੀਂ, ਨਹੀਂ। ਸੈੱਟ ਵਾ।
ਢੱਕਣਾ ਲੂਜ਼ ਜਿਹਾ ਹੋ ਗਿਆ ਸਹੀ।
ਹਾਂ, ਚਲੋ।
تاں کرنی وی چٹنی تیار فیر۔
آہ لگی کرنی۔
ایہہ ہون لگی املی چٹنی تیار۔ لاں گے میں گنڈھیاں دی پیسٹ وی۔
پیاز تے اپنے اوہ مرچاں۔ ایہہ چ فیر کالا نمک پاواں گے، گرم مصالحہ پاواں گے تے فیر ویکھیو، میرے منہ چ پانی آؤن ڈیا ای۔
ہور طرح نا، ایہہ جدوں کھٹی چیز دا ناں لئی تے گلاں جیہیاں اکٹھیاں جیہیاں ہو جاندیاں۔
تھوڑی جیہی بنا دے، زیادہ نہیں نا بناؤندے۔
زیادہ نہیں، تھوڑی جیہی بنا۔ لو وی املی آ گئی ایدھر۔ کون کون اپنا گھرے ہے نا املی چٹنی تیار کردا ہوندا پکوڑیاں نال، کمنٹاں چ دسیو ساریاں نے، ٹھیک جے۔
ایہہ ویسے کھٹ مٹھی بڑی ودھیا لگدی، وچ کھنڈ ہی پاواں گے تھوڑی جیہی۔
کھنڈ تھوڑی پائی دی یار۔
پاواں گے یار مٹھی مٹھی۔
سواد نہیں لگنی۔ کھٹی جیہی تھوڑی ودھیا لگدی۔ ایہہ گلاں جیہیاں اکٹھیاں کردے نا بس۔ بس اینی کو بناؤنی؟
ہور بہت وا۔
پانی پاؤنا ہور وچ ہن؟
نہ، کچھ نہیں۔
بس ایداں ہی۔ اوہ ویکھیا ای؟
ڈلھن لگی اے۔
خطرے والا ہی کم ہوندا آ۔ اوہ وی چٹنی ہو گئی تیار، ویکھ لو۔ 2 سیکنڈاں دے وچ ویکھ لو، 2 سیکنڈاں کہی جاندا واں، ادھے سیکنڈ ਦੇ وچ وچ۔ لو وی چٹنیاں آ گئیاں منڈیو تے پکوڑے لے وی ممی نے پکوڑے وی لے آندے ای۔ ڈیڈی ہونی ستے سی تے اٹھ گئے ہن۔ تے جیکی ساڈا ویکھ لو کھلو ویہندا۔ پت پا دینے تینوں وی، کوئی گل نہیں۔ جو پکوڑے تے کھان دے واہوا ਟੇਸਟੀ آ۔ امی چاہ نہیں آئی؟ اوہ لے آ گئی اوہ۔ نال کالا لون لے آندا وا، اوہ پاواں پکوڑیاں تے۔
کالا لون نہیں آ، چاٹ مصالحہ۔
چاٹ مصالحہ، چٹپٹے مصالحے۔ تے ایدھر فادر صاحب تے کھان گے پکوڑے۔ ڈیڈی دسو، چیک کر کے دسو کداں the test وا۔
سواد بنیا۔
سواد کتھوں، ٹیسٹ کیتا نہیں تسیں؟
کھادے نا۔
ویکھ، کھادے سی؟ ٹھیک آ۔ اوہ وی ٹھیک، ودھیا بنے آ۔ ممی نوں، ممی وی آوے کھاوے فیر نال ہی۔ ایدھر پکوڑے چلن ڈئے آ تے اودھر رہراس دا ٹائم ہو گیا وا تے دربار صاحب دا گولڈن ਟੈਂਪਲ ਦਾ ਪਾਠ لاتا وا۔ نال چلن ڈئے پکوڑے۔ پا دو ایہنوں، پا دو یار۔ لو وی روز وانگوں فیر ویکھ لو بدل کنا ہو گیا جی، ہنیری وگن ڈئی باہر پوری۔ تے اگے وی 3 دن ہو گئے آ تے ایداں ہی لگاتار ہون ڈیا، شاماں نوں بدل ہو جاندا وا، دنے اے کڑاکی دھپ، مرن والا حال ہو جاندا دھپے، تے ماسا باہر نکلیا جاندا۔ تے ہن ویکھ لو کی بن ڈیا جے، ہن روز شاماں نوں ایداں ہو جاندا، اے ٹھنڈا ٹھار موسم۔
ਕਰੋ, ਵੇਖ ਲਓ ਕਿੰਨਾ ਨੇਰ ਖਾਨਾ ਐ ਚੜ੍ਹਦਾ ਆਉਣ ਡਿਆ ਉਧਰੋਂ, ਬਹੁਤ ਨੇਰ ਖਾਨਾ ਆਉਣ ਡਿਆ। ਇੱਧਰ ਅਜੇ ਠੀਕ ਹੀ ਆ ਮੌਸਮ, ਇੱਧਰ ਜ਼ਿਆਦਾ ਨੇਰ ਖਾਨਾ। ਤੇ ਮਨਜੋਤ ਲੱਗਾ ਵਾ ਹੁਣ, ਉਹਨਾਂ ਦੇ ਨਾ ਗੁਰਦੁਆਰੇ ਥੋੜ੍ਹਾ ਜਿਹਾ ਪ੍ਰੋਗਰਾਮ ਆ ਹਨਾ, ਤੇ ਫਿਰ ਚੱਲੀਏ, ਉਹ ਲੈਣ ਆਉਣ ਲੱਗਾ ਮੈਨੂੰ, ਫਿਰ ਚੱਲੀਏ। ਮੁੰਡੇ ਹਾਰਨ ਦੂਰੋਂ ਮਾਰਦੇ ਆਉਣ ਡੇ। ਲੈ ਵੇ ਵੇ, ਚਮਕਦੇ ਹੀ ਆਉਣ ਡੇ, ਚਮਕਦੇ ਹੀ, ਚਮਕਦੇ ਹੀ ਆਉਣ ਡੇ ਮੁੰਡੇ ਦੂਰੋਂ। ਲੈ, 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 ਵੇ, ਵੇ, ਵੇ। ਆ ਤੇਰੇ, ਆ ਤੇਰੇ, ਚਮਕਦੇ ਆਉਂਦੇ ਮੁੰਡੇ, ਚਮਕਦੇ ਹੀ। ਕੀ ਹਾਲ ਜੇ? ਕੀ ਹੈ?
ਸ਼ਰਟ ਤੁਹਾਡੀ ਲਿਆਂਦੀ ਨਵੀਂ।
ਓਹੋ, ਸ਼ਰਟ ਆ ਗਈ ਮੇਰੇ ਹੱਥ। ਕਿੱਦਾਂ ਫਿਰ ਮੇਰੀ ਬੁੱਗੀ ਦਾ? ਠੀਕ ਆ। ਸਮਾਗਮ ਅੱਜ ਗੁਰਦੁਆਰੇ ਤੇ ਆਪਾਂ ਆਏ ਆਂ। ਤੇ ਅੱਜ ਚੱਲੂਗਾ 12 ਕੁ ਵਜੇ ਤੱਕ। ਲੈ ਮਨਜੋਤ ਡਿਆ ਵਾ ਸੇਵਾ ਕਰਨ ਤੇ ਆਪਣੇ ਗੁਰਦੁਆਰੇ ਦਾ ਮੇਨ ਮੈਂਬਰ ਇਹੀ ਆ। ਪ੍ਰਸ਼ਾਦਾ ਲੱਗੇ ਛਕਣ ਹੁਣੇ ਤੇ ਸਮਾਗਮ ਸ਼ੁਰੂ ਹੋ ਜਾਣਾ ਹੋਰ ਘੰਟੇ ਕੁ ਤੱਕ ਫਿਰ। ਤੇ ਛਕੀਏ ਪ੍ਰਸ਼ਾਦਾ ਹੁਣ। ਹੋਰ ਵੀ ਸੰਗਤ ਆ ਗਈ ਆ ਵਾਹਵਾ ਹੀ। ਤੇ ਕੀਰਤਨ ਚੱਲੂਗਾ ਇੱਥੇ ਰਾਤ ਨੂੰ।
ਕੋਈ ਫੀਸ ਨਹੀਂ, ਕਿਤਾਬਾਂ ਦਾ ਕੋਈ ਖਰਚਾ ਨਹੀਂ, ਕਾਪੀਆਂ ਦਾ ਕੋਈ
ਸੰਗਤ ਵਾਹਵਾ ਆ ਗਈ ਆ। ਆ ਗਿਆ ਵਾਂ ਘਰੇ ਤੇ ਜੈਕੀ ਵਾਲਾ ਵੇਖੋ, ਹੁਣ ਤੇ ਖੁਰਕਣ ਲੱਗ ਪਿਆ। ਇੱਧਰ ਨੂੰ ਵੇਖ। ਹਾਏ। ਹਾਏ, ਹਾਏ, ਹਾਏ। ਬਸ। ਹਾਏ। ਲੋ ਵੀ ਮੈਂ ਤੇ ਮੰਮੀ ਡੇ ਆਪਾਂ ਕਲੋਨੀ ਸੈਰ ਕਰਨ ਤੇ ਮੈਂ ਆ ਗਿਆ ਵਾਂ ਗੁਰਦੁਆਰਾ ਸਾਹਿਬ ਤੋਂ। ਉੱਥੇ ਟਾਈਮ ਵਾਹਵਾ ਲੱਗ ਜਾਣਾ, ਫਿਰ ਮੈਂ ਐਵੇਂ ਕੀ ਕਰਨਾ ਵਾ, ਇੰਨਾ ਚਿਰ ਘਰੇ ਆ ਕੇ ਫਿਰ ਸੋਈਏ ਯਾਰ ਅਰਮਾਨ ਨਾਲ, ਵਲੋਗ ਐਡਿਟ ਕਰਨਾ ਕਿੰਨੇ ਪੰਗੇ। ਤੇ ਫਿਰ ਮੈਂ ਕਿਹਾ ਉਹ ਕਰਕੇ ਤੇ ਫੇਰ ਹੀ ਆਪਾਂ ਸੋਈਏ ਅਰਮਾਨ ਨਾਲ। ਕੱਲ੍ਹ ਵੀ ਜਾਊਂਗਾ, ਕੱਲ੍ਹ ਸੇਵਾ ਕਰਾ ਕੇ ਫਿਰ ਆ ਜਾਂਗੇ ਆਪਾਂ। ਤੇ ਆਪਾਂ ਡੇ ਸੈਰ ਕਰਨ, ਰੋਟੀ ਪਾਣੀ ਖਾ ਲਿਆ ਵਾ। ਮੈਂ ਤੇ ਉੱਥੋਂ ਹੀ ਖਾ ਆਇਆ ਗੁਰਦੁਆਰਾ ਸਾਹਿਬ ਤੋਂ ਹੀ। ਤੇ ਮੰਮੀ ਨੇ ਖਾਧੀ ਕਿ ਨਹੀਂ ਮੰਮੀ?
ਹਜੇ ਖਾਣੀ, ਹਲੇ ਤੇ ਪਕੌੜੇ
ਮੰਮੀ ਹੁਣਾਂ ਨੇ ਖਾਣੀ ਹੈ ਤੇ ਪਕੌੜੇ ਕਹਣ ਲੱਗਾ। ਪਕੌੜੇ ਹਜੇ ਪਚੇ ਨਹੀਂ ਹਜੇ। ਲੋ ਵੀ ਮੈਂ ਤੇ ਆ ਗਿਆ ਘਰੇ ਗੁਰਦੁਆਰਾ ਸਾਹਿਬ ਤੋਂ ਹੋ ਕੇ, ਤੇ ਸਵੇਰੇ ਫੇਰ ਵਾ ਉੱਥੇ ਪ੍ਰੋਗਰਾਮ। ਤੇ ਹੁਣ ਪਕੌੜੇ ਬਾਕੀ ਖਾਧੇ ਸੀ, ਵਾਹਵਾ ਟੇਸਟੀ ਸੀ। ਤੇ ਚਟਨੀ ਚਟਨੀ ਐ ਵਧੀਆ, ਜਿੱਦਾਂ ਚਟਨੀ ਉਹ ਭਲਾ ਕਿੱਦਾਂ ਦਾ ਸਵਾਦ ਆਉਂਦਾ, ਜਿੱਦਾਂ ਕਾਂਜੀ ਨਹੀਂ ਹੁੰਦੀ, ਕਾਂਜੀ ਵਾਲਾ ਵੀ ਟੇਸਟ ਆਉਂਦਾ ਇਹਦੇ ਵਿੱਚੋਂ। ਆਹ ਵੇਖ ਲਓ, ਹੁਣੇ ਵੇਖ ਲਓ, ਗੱਲਾਂ ਇਕੱਠੀਆਂ ਜਿਹੀਆਂ ਹੋਣ ਲੱਗ ਪਈਆਂ ਮੇਰੀਆਂ ਕਾਂਜੀ ਦਾ ਨਾਂ ਸੁਣ ਕੇ ਹੀ। ਤੇ ਉਹ ਖਾ ਲਏ ਪਕੌੜੇ ਅਸੀਂ ਤੇ ਸਵਾਦ ਬਣੇ ਸੀ। ਤੇ ਚਲੋ ਜੀ, ਚੈਨਲ ਨੂੰ ਕਰ ਦਿਓ ਸ਼ੱਕਰਪਾਰਾ ਤੇ ਸਬਸਕ੍ਰਾਈਬ ਫੇਰ ਕਹਿਣ ਲੱਗਾ, ਸ਼ੱਕਰਪਾਰਾ ਕਰ ਦਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਮਿਲਦੇ ਆਂ ਆਪਾਂ ਅਗਲੇ ਵਲੋਗ 'ਚ। Till then, bye bye, take care, bye ਜੀ ਸਾਰਿਆਂ ਨੂੰ, ਗੁੱਡ ਨਾਈਟ।